ਤੱਕ ਜੋ ਚੰਨੀ ਨੇ ਇਸ ਪੂਰੀ ਖਬਰ ਨੂੰ ਡਿਨਾਈ ਕਰ ਰਹੇ ਸੀ ਕਿ ਮੈਂ ਇਹੋ ਜਿਹੀ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ, ਮੇਰੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਪਰ ਹੁਣ ਵੀਡੀਓ ਜਨਤਕ ਹੋ ਚੁੱਕੀ ਹੈ, ਖੁੱਲ ਕੇ ਸਾਬਕਾ ਸੀਐਮ ਚੰਨੀ ਦੀ ਨਾਰਾਜ਼ਗੀ ਸਾਹਮਣੇ ਆਈ ਹੈ।
ਇਹ ਨਾਰਾਜ਼ਗੀ ਨਹੀਂ ਹੈ, ਇਹ Congress ਦੇ ਲਈ ਸਭ ਤੋਂ ਵੱਡੀ ਚੁਣੌਤੀ ਹੈ ਦੋ ਹਜ਼ਾਰ ਸਤਾਈ ਦੀ। ਸਰਬ, ਇੱਥੋਂ Congress ਨੂੰ ਨਿਕਲਣਾ ਪੰਜਾਬ ਦੇ ਵਿੱਚੋਂ ਇਸ ਪੂਰੇ ਵਿਵਾਦ ਦੇ ਵਿੱਚੋਂ ਬਹੁਤ ਮੁਸ਼ਕਿਲ ਹੋ ਜਾਏਗਾ। ਇਸ ਵਿਵਾਦ ਦੀ ਵਜ੍ਹਾ ਦੇ ਨਾਲ ਤੁਸੀਂ ਜੱਟ ਵਰਸਸ ਸਿੱਖ, ਜੱਟ ਵਰਸਸ ਦਲਿਤ, ਇਹ ਪੂਰਾ ਤੁਹਾਨੂੰ ਸਿਨਾਰੀਓ ਬਣਦਾ ਹੋਇਆ ਪੰਜਾਬ ਦੀ ਸਿਆਸਤ 'ਚ ਨਜ਼ਰ ਆ ਸਕਦਾ ਹੈ। ਚਰਨਜੀਤ ਸਿੰਘ ਚੰਨੀ ਦੇ ਬਿਆਨ ਜਾਂ ਕਹੀਏ ਕਿ ਸਟੇਟਮੈਂਟ ਜਿਹੜੀ ਹੁਣ ਵਾਇਰਲ ਹੋ ਗਈ ਹੈ ਜਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਜਾਂ ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾਈ, ਇਸ ਦਾ ਬਹੁਤ ਕਲੀਅਰ ਮਤਲਬ ਹੈ ਕਿ Charanjit Channi ਇਸ ਗੱਲ ਨੂੰ ਜ਼ਿਹਨ ਦੇ ਵਿੱਚ ਰੱਖੀ ਹੈ ਉਹਨਾਂ ਨੇ ਔਰ ਸਾਹਮਣੇ ਲਿਆ ਕੇ ਆਂਦਾ ਕਿ ਤੁਸੀਂ ਜਿਹੜੇ ਅਲੱਗ-ਅਲੱਗ ਅਹੁਦੇ ਹੈ ਕਿਸੇ ਨੂੰ ਨਹੀਂ ਦਿੱਤੇ। ਆਮ ਤੌਰ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ ਕਿ ਡਿਪਟੀ ਸੀਐਮ ਕੌਣ ਹੈ, ਕੈਬਨਿਟ ਦੇ ਰੈਂਕ ਕਿਹਦੇ ਕੋਲ ਨੇ, ਮੁੱਖ ਮੰਤਰੀ ਕੌਣ ਹੈ, ਪਾਰਟੀ ਦਾ ਪ੍ਰਧਾਨ ਕੌਣ ਹੈ, LoP ਕੌਣ ਹੈ, ਜਿਹੜੀ ਵਿਮਨ ਵਿੰਗ ਹੈ ਉਸ ਦਾ ਪ੍ਰਧਾਨ ਕੌਣ ਹੈ, ਵੱਖ-ਵੱਖ ਜਿਹੜੇ ਲਗਾਏ ਗਏ ਨੇ ਕੌਣ ਪ੍ਰਧਾਨ ਹੈ। ਪਰ ਇਸ ਤਰੀਕੇ ਨਾਲ ਕਿਸੇ ਵੀ ਪਾਰਟੀ ਦੇ ਵੱਲੋਂ ਖੁੱਲ੍ਹ ਕੇ ਕਦੇ ਨਹੀਂ ਕਿਹਾ ਜਾਂਦਾ ਜਾਂ ਕੋਈ ਬਹੁਤ ਵੱਡੇ ਲੀਡਰ ਦੇ ਵੱਲੋਂ ਖੁੱਲ੍ਹ ਕੇ ਨਹੀਂ ਕਿਹਾ ਜਾਂਦਾ ਕਿ ਤੁਸੀਂ ਜੀ ਇਸ ਪਾਸੇ ਧਿਆਨ ਨਹੀਂ ਦੇ ਰਹੇ ਜਾਂ ਦਲਿਤਾਂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਮਿਲ ਰਹੀ। ਬੰਦ ਕਮਰੇ ਮੀਟਿੰਗ ਦੇ ਵਿੱਚ ਕੁਝ ਆਗੂਆਂ ਦੇ ਵਿਚਾਲੇ ਕੋਈ ਗੱਲ ਹੁੰਦੀ ਹੋਵੇ, ਪੋਸਿਬਿਲਿਟੀ ਹੈਗੀ ਹੈ, ਪਰ ਸਿੱਧਾ ਆਪਣੇ ਵਰਕਰਾਂ ਦੇ ਵਿਚਾਲੇ ਕੋਈ ਇਸ ਤਰੀਕੇ ਨਾਲ ਬੋਲ ਰਿਹਾ ਹੋਵੇ। ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਧਿਆਨ ਨਾਲ ਇਸ ਕਰਕੇ ਵੀ ਸੁਣਨ ਦੀ ਲੋੜ ਹੈ, ਹਿੰਦੀ ਦੇ ਵਿੱਚ ਹੈ, ਹਿੰਦੀ ਦੇ ਵਿੱਚ ਬੋਲ ਰਹੇ ਨੇ Charanjit Channi. ਇਹ ਤੋਂ ਭਾਵ ਪਤਾ ਕੀ ਹੈ ਕਿ ਹਾਈ ਕਮਾਨ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਨੇ ਜਾਂ ਫਿਰ ਸਟੇਜ ਦੇ ਉੱਤੇ ਜਿਹੜੇ ਲੀਡਰ ਬੈਠੇ ਹੋਏ ਨੇ ਕਿ ਉਹ ਦਿੱਲੀ ਤੱਕ ਗੱਲ ਪਹੁੰਚਾ ਸਕਣਗੇ, ਪੰਜਾਬੀ ਦੇ ਵਿੱਚ ਕੋਈ ਲਾਈਨ ਰਹਿ ਨਾ ਜਾਵੇ, ਇਸ ਕਰਕੇ ਸ਼ਾਇਦ ਹਿੰਦੀ ਦੇ ਵਿੱਚ ਬਿਆਨ ਦਿੱਤਾ ਗਿਆ। ਮੈਂ ਇਸ ਪੁਆਇੰਟ ਦੇ ਉੱਤੇ ਆਉਣਾ ਕਿ ਵਾਕਈ ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਰਿਹਾ ਹੈ। ਜੇਕਰ ਅਸੀਂ ਸਿੱਧੇ ਨਜ਼ਰ ਦੇ ਨਾਲ ਦੇਖੀਏ ਤਾਂ ਮੁੱਦਾ ਹੈ, ਪਰ ਦੂਜਾ ਪੁਆਇੰਟ ਇਸ ਦੇ ਵਿੱਚ ਇਹ ਹੈ ਕਿ ਇਹ ਇਸ ਤਰੀਕੇ ਨਾਲ ਖੁੱਲ੍ਹ ਕੇ ਕਦੇ ਇਸ ਦੇ ਉੱਤੇ ਗੱਲਬਾਤ ਨਹੀਂ ਹੋਈ। ਜਦੋਂ ਵੀ ਪੋਲੀਟੀਕਲ ਪਾਰਟੀਆਂ ਨੇ ਆਪਣੇ ਨੁਮਾਇੰਦਿਆਂ ਨੂੰ ਚੁਣਿਆ ਏ, ਖਾਸ ਤੌਰ ਤੇ ਟਿਕਟਾਂ ਵੰਡਣ ਸਮੇਂ, ਕਿਉਂਕਿ ਚੌਂਤੀ ਸੀਟਾਂ ਦਾ ਰਿਜ਼ਰਵ ਹੀ ਨੇ, ਤਾਂ ਉੱਥੇ ਜਿਹੜੀਆਂ ਰਿਜ਼ਰਵ ਸੀਟਾਂ ਦੇ ਵਿੱਚ ਜਾ ਕੇ ਤਾਂ ਤੁਹਾਨੂੰ ਰਿਜ਼ਰਵ ਸੀਟਾਂ ਦੇ ਮੁਤਾਬਿਕ ਹੀ ਕੈਂਡੀਡੇਟ ਦੇਣੇ ਪੈਂਦੇ ਨੇ। ਪਰ ਆਮ ਤੌਰ ਤੇ ਇਹ ਵੀ ਧਿਆਨ ਰੱਖਿਆ ਜਾਂਦਾ ਹੈ ਕਿ ਜਦੋਂ ਪੋਲੀਟੀਕਲ ਪਾਰਟੀ ਸੱਤਾ ਦੇ ਵਿੱਚ ਕੋਈ ਵੀ ਆ ਜਾਂਦੀ ਹੈ ਤਾਂ ਫਿਰ ਉਹ ਇਸ ਚੀਜ਼ ਦਾ ਧਿਆਨ ਰੱਖਦੀ ਹੈ ਕਿ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ, ਜੱਟ ਸਿੱਖ ਭਾਈਚਾਰਾ ਔਰ ਉਸ ਤੋਂ ਬਾਅਦ ਜਿਹੜਾ ਹਿੰਦੂ ਭਾਈਚਾਰਾ ਹੈ, ਉਹ ਪੂਰਾ ਕਾਸਟ ਕੰਬੀਨੇਸ਼ਨ ਬਣਾ ਕੇ ਚੱਲਿਆ ਜਾਵੇ। ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਜੱਟ ਸਿੱਖ ਭਾਈਚਾਰੇ ਤੋਂ ਆਉਂਦੇ ਨੇ, ਅਮਨ ਅਰੋੜਾ ਮੌਜੂਦਾ ਸਮੇਂ ਦੇ ਵਿੱਚ ਪ੍ਰਧਾਨ ਨੇ ਪੰਜਾਬ ਆਮ ਆਦਮੀ ਪਾਰਟੀ ਦੇ, ਹਿੰਦੂ ਭਾਈਚਾਰੇ ਤੋਂ ਆਉਂਦੇ ਨੇ, ਹਰਪਾਲ ਚੀਮਾ ਇਸ ਸਮੇਂ ਸਰਕਾਰ ਦੇ ਵਿੱਚ ਨੰਬਰ ਦੋ ਦੀ ਪੋਜੀਸ਼ਨ ਦੇ ਉੱਤੇ ਨੇ, ਯਾਨੀ ਕਾਸਟ ਕੰਬੀਨੇਸ਼ਨ ਨੂੰ ਬਿਲਕੁਲ ਕਲੀਅਰਲੀ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਸੇ ਤਰੀਕੇ ਨਾਲ Congress ਦੇ ਵਿੱਚ ਤੁਸੀਂ ਦੇਖੋ, Congress ਨੇ ਜਦੋਂ ਵੱਖ-ਵੱਖ ਅਹੁਦਿਆਂ ਦੇ ਉੱਤੇ ਉਹੀ ਚਰਨਜੀਤ ਸਿੰਘ ਚੰਨੀ ਨੇ ਜਿਹੜੇ LoP ਰਹੇ, ਦਲਿਤ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ, ਚਮਕੌਰ ਸਾਹਿਬ ਸੀਟ ਰਿਜ਼ਰਵ ਹੈ, ਔਰ ਉਹੀ ਚਰਨਜੀਤ ਸਿੰਘ ਚੰਨੀ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ, ਇਹ Congress ਦਾ ਤਰਕ ਹੈ। ਪਰ ਬਹੁਤ ਇੰਪੋਰਟੈਂਟ ਇਹ ਹੈ ਕਿ ਵਾਕਈ ਹੀ bhupesh bhagel ਦੀ ਸਟੇਟਮੈਂਟ ਤੋਂ ਸ਼ੁਰੂ ਹੋਇਆ ਵਿਵਾਦ ਹੁਣ ਇਸ ਪੁਆਇੰਟ ਦੇ ਉੱਤੇ ਪਹੁੰਚ ਗਿਆ ਹੈ ਜਿੱਥੇ ਦਲਿਤ ਵਰਸਸ ਜੱਟ ਸਿੱਖ ਹੋ ਗਿਆ। ਇਹ Congress ਦੇ ਲਈ ਇਸ ਸਮੇਂ ਤੁਸੀਂ ਕਹੋ ਕਿ ਕਿਸੇ ਭੁਚਾਲ ਤੋਂ ਘੱਟ ਨਹੀਂ ਹੈ। ਇਹ ਸਿਰਫ Congress ਦੇ ਲਈ ਨਹੀਂ ਬਲਕਿ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਵੀ ਜਾਂ ਤਾਂ ਕਾਸਟ ਬੇਸਡ ਸਿਸਟਮ ਨੂੰ ਦਰੁਸਤ ਕਰਨਾ ਹੋਏਗਾ ਜਿਨ੍ਹਾਂ ਨੇ ਹੁਣ ਤੱਕ ਨਹੀਂ ਕੀਤਾ। ਦੂਜੇ ਪਾਸੇ ਅਗਲੀਆਂ ਤੁਸੀਂ ਕਹੋ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹਰ ਕਿਸੇ ਨੂੰ ਅਹੁਦਿਆਂ ਦੇ ਉੱਤੇ ਵੀ ਬਹੁਤ ਕਲੀਅਰਲੀ ਧਿਆਨ ਦੇਣਾ ਹੋਏਗਾ ਕਿ ਕਿਹੜਾ ਅਹੁਦਾ ਕਿਹੜੇ ਭਾਈਚਾਰੇ ਦੇ ਕੋਲ ਹੈ, ਕਿਹੜਾ ਅਹੁਦਾ ਕਿਹੜੇ ਭਾਈਚਾਰੇ ਦੇ ਕੋਲ ਹੈ। ਜੇ ਟੌਪ ਦੇ ਤਿੰਨ ਚਾਰ ਅਹੁਦੇ ਨੇ ਤਾਂ ਉਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਅਹੁਦਾ ਕਿਸ ਦੇ ਕਿਸ ਦੇ ਕੋਲ ਹੈ, ਤਾਂ ਇਹ ਬਹੁਤ ਕਲੀਅਰ ਹੈ। ਪਰ ਗੱਲ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਲਿਹਾਜ਼ ਦੇ ਨਾਲ ਦੇਖਿਆ ਜਾਵੇ, ਚੰਨੀ ਇਸ ਸਮੇਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਔਰ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਚਰਨਜੀਤ ਸਿੰਘ ਚੰਨੀ ਦੇ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਚੀਜ਼ ਇਹ ਜੁੜਦੀ ਹੈ ਕਿ ਉਹ ਦਲਿਤ ਮੁੱਖ ਮੰਤਰੀ ਬਣੇ ਪੰਜਾਬ ਦੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਜਦੋਂ ਚੰਨੀ ਸੀਐਮ ਦੇ ਅਹੁਦੇ ਤੱਕ ਪਹੁੰਚ ਗਏ ਤਾਂ ਫਿਰ ਉਹਨਾਂ ਦਾ ਇੱਕ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ ਕਿ ਉਹ ਦਲਿਤ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਨ ਜਾਂ ਉਹਨਾਂ ਦੀ ਗੱਲ ਰੱਖਣ। ਪਰ ਜਦੋਂ ਸਟੇਜ ਤੋਂ ਨਾਮ ਲੈ ਲਿਆ ਜਾਂਦਾ ਔਰ ਸਟੇਜ ਤੋਂ ਜ਼ਿਕਰ ਕੀਤਾ ਜਾਂਦਾ ਕਿ ਆ ਫਲਾਣੇ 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 ਅਹੁਦੇ ਆ ਜੀ, ਤੁਸੀਂ ਸਾਨੂੰ ਕੀ ਦਿੱਤਾ ਹੈ। ਮੈਂ ਤੁਹਾਨੂੰ ਹੋਰ ਇਸ ਪੂਰੀ ਮੀਟਿੰਗ ਦਾ ਇੱਕ ਹੋਰ ਕਰਕਸ ਦੱਸਦਾ ਕਿ ਹੋਇਆ ਕੀ ਹੈ, ਸਾਡੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ।
ਹੂੰ
ਦਰਅਸਲ bhupesh bhagel ਦੀ ਸਟੇਟਮੈਂਟ ਤੋਂ ਇਹ ਪੂਰਾ ਵਿਵਾਦ ਖੜਾ ਹੁੰਦਾ ਹੈ, ਜਿਸ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ bhupesh bhagel ਨੂੰ ਕਿ ਜਿਹੜੇ ਪੰਜਾਬ ਦੇ ਵਿੱਚ ਜਾਤੀ ਸਮੀਕਰਨ ਨੇ ਉਹਨਾਂ ਨੂੰ ਲੈ ਕੇ ਤੁਸੀਂ ਕੀ ਕਹੋਗੇ ਕਿ ਉਹ ਤੁਹਾਨੂੰ ਲੱਗਦਾ ਕਿ ਹਾਵੀ ਰਹਿੰਦੇ ਨੇ? ਤਾਂ bhupesh bhagel ਬੋਲਦੇ ਨੇ ਕਿ ਦੋ ਹਜ਼ਾਰ ਬਾਈ ਵਾਲੀ ਗਲਤੀ ਅਸੀਂ ਨਹੀਂ ਦੁਹਰਾਵਾਂਗੇ। ਤਾਂ ਉਸ ਨੂੰ ਡਾਇਰੈਕਟਲੀ ਇਹ ਸਮਝਿਆ ਗਿਆ ਕਿ ਜਿਹੜਾ ਚੰਨੀ ਨੂੰ ਬਣਾਇਆ ਗਿਆ ਸੀਐਮ ਦਾ ਕੈਂਡੀਡੇਟ ਉਹ ਇੱਕ ਗਲਤੀ ਸੀ Congress ਦੀ, ਹਾਲਾਂਕਿ ਉਹਨਾਂ ਨੇ ਡਾਇਰੈਕਟਲੀ ਨਾਮ ਨਹੀਂ ਲਿਆ ਸੀ। ਤਾਂ ਸਾਡੇ ਕੋਲ ਜਾਣਕਾਰੀ ਹੈ ਕਿ ਇਸ ਜਿਹੜਾ ਇਹ ਪੂਰਾ ਪ੍ਰੋਗਰਾਮ ਸੱਦਿਆ ਗਿਆ ਸੀ, ਜਿੱਥੇ ਪੂਰਾ ਵਿਵਾਦ ਹੋਇਆ, ਚੰਨੀ ਦਾ ਜਿਹੜਾ ਬਿਆਨ ਵੀ ਆਪਾਂ ਵੀਡੀਓ ਵਾਲਾ ਸੁਣਵਾ ਰਹੇ ਹਾਂ, ਉੱਥੇ ਚੰਨੀ ਪਹੁੰਚੇ ਹੋਏ ਸਨ, ਦਲਿਤ ਭਾਈਚਾਰੇ ਦੇ ਲੀਡਰ ਉੱਥੇ ਪਹੁੰਚੇ ਹੋਏ ਸੀ, ਜਿਹੜੇ ਦਲਿਤ ਭਾਈਚਾਰੇ ਦੇ ਜੁੜੇ ਹੋਏ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਹੀ ਇਹ ਪੂਰਾ ਪ੍ਰੋਗਰਾਮ ਲਿਖਿਆ ਗਿਆ ਸੀ। ਉੱਥੇ ਜਿਹੜੇ ਕੋਈ ਹੋਰ ਆਗੂ ਵੀ ਹਾਈ ਕਮਾਂਡ ਵਾਲੇ ਪਾਸੇ ਤੋਂ ਭੇਜੇ ਗਏ ਸੀ ਤੇ ਉੱਥੇ ਚੰਨੀ ਨੇ ਪਹਿਲਾਂ ਇਹ ਗੱਲ ਹਾਈ ਕਮਾਂਡ ਦੇ ਆਗੂਆਂ ਦੇ ਸਾਹਮਣੇ, ਜਿਹੜੇ ਦਿੱਲੀ ਵਾਲੇ ਆਗੂ ਸੀ ਉਹਨਾਂ ਦੇ ਸਾਹਮਣੇ ਰੱਖੀ ਕਿ ਇਹ bhupesh bhagel ਵਾਲੀ ਸਟੇਟਮੈਂਟ ਡੈਂਟ ਕਰ ਰਹੀ ਹੈ, ਇਸ ਦੇ ਉੱਤੇ ਰੋਲ ਬੈਕ ਕਰੋ।
ਹੂੰ
ਉਹ ਗੱਲ ਨਹੀਂ ਬਣੀ, ਉਹ ਬੰਦ ਕਮਰਾ ਮੀਟਿੰਗ ਦੇ ਵਿੱਚ ਸੀਗਾ, ਸਾਡੇ ਸੋਰਸਿਸ ਦੱਸ ਰਹੇ ਨੇ, ਪਰ ਬਾਹਰ ਆ ਕੇ ਚਰਨਜੀਤ ਸਿੰਘ ਚੰਨੀ, ਉੱਥੇ ਗੱਲ ਨਹੀਂ ਬਣੀ ਤਾਂ ਚੰਨੀ ਬਾਹਰ ਆ ਕੇ ਉਸ ਗੱਲ ਨੂੰ ਲੈ ਕੇ ਨਾਰਾਜ਼ ਨਜ਼ਰ ਆਏ ਤੇ ਸਟੇਜ ਦੇ ਉੱਤੇ ਚੜ੍ਹ ਕੇ ਉਹਨਾਂ ਨੇ ਉਹ ਬਿਆਨ ਦੇ ਦਿੱਤਾ। ਸਾਡੇ ਕੋਲ ਥੋੜੀ ਦੇਰ ਪਹਿਲਾਂ ਇੱਕ ਵੀਡੀਓ ਆਈ ਜਿਸ ਦੇ ਵਿੱਚ ਇੱਕ ਸ਼ਖਸ ਵੀਡੀਓ ਬਣਾ ਰਿਹਾ, ਚੰਨੀ ਪਿੱਛੇ ਬੋਲ ਰਹੇ ਨੇ ਤੇ ਚੰਨੀ ਨੇ ਕਿਹਾ ਕਿ ਆ ਵੀਡੀਓ ਬਣਾਉਣੀ ਬੰਦ ਕਰ ਦਿਓ, ਇਹ ਵੀਡੀਓ ਨਾ ਬਣਾਓ। ਹਾਂ, ਉਹ ਵੀਹ ਵੀਹ ਸੈਕਿੰਡ ਦੀ ਕਲਿੱਪ ਸੀਗੀ ਜਿਹੜੀ ਅਸੀਂ ਉਹ ਦੇਖੀ, ਪਰ ਉਸ ਵੀਡੀਓ ਦੇ ਵਿੱਚ ਸੀ ਕੁਝ ਵੀ ਨਹੀਂ। ਉਸ ਵੀਡੀਓ ਦੇ ਵਿੱਚ ਕੁਝ ਅਜਿਹਾ ਨਹੀਂ ਸੀ ਕਿ ਚੰਨੀ ਨੇ ਕੁਝ ਬੋਲ ਦਿੱਤਾ ਹੋਵੇ। ਪਰ ਉਸ ਤੋਂ ਬਾਅਦ ਹੁਣੇ ਇੱਕ ਕਲਿੱਪ ਹੋਰ ਸਾਹਮਣੇ ਆ ਗਈ ਜਿਸ ਦੇ ਵਿੱਚ ਚੰਨੀ ਬਹੁਤ ਡਾਇਰੈਕਟਲੀ ਕਲੀਅਰਲੀ ਕਹਿ ਰਹੇ ਨੇ ਕਿ ਵੱਖ-ਵੱਖ ਅਹੁਦੇ ਨੇ, ਦਲਿਤ ਭਾਈਚਾਰਾ ਕਿੱਥੇ ਹੈ। ਇਹ ਅਜਿਹਾ ਵਿਵਾਦ ਹੈ ਪੰਜਾਬ Congress ਦੇ ਸਾਹਮਣੇ, ਹੁਣ ਜੋ ਮਰਜ਼ੀ ਕਰਨ, ਇੰਨਾ ਜ਼ਿਆਦਾ ਡੈਮੇਜ ਇਸ ਬਿਆਨ ਨੇ ਕਰਨਾ। ਮੈਂ ਇੱਕ ਹੋਰ ਚੀਜ਼, ਤੁਸੀਂ ਆਪਣੀ ਗੱਲ ਅੱਗੇ ਵਧਾਇਓ ਸਰ। ਦੇਖੋ ਦੋ ਹਜ਼ਾਰ ਬਾਈ ਦੇ ਵਿੱਚ ਕੀ ਹੋਇਆ ਖੁੱਲੇ ਤੌਰ ਦੇ ਉੱਤੇ, ਮੈਂ ਫਿਰ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਖੁੱਲੇ ਤੌਰ ਦੇ ਉੱਤੇ ਗੱਲਾਂ ਨਹੀਂ ਹੁੰਦੀਆਂ, ਪਰ ਜਦੋਂ ਇੰਨੀ ਗੱਲ ਅੱਗੇ ਵੱਧ ਗਈ ਤਾਂ ਸਾਨੂੰ ਵੀ ਕਰਨ ਦੇ ਵਿੱਚ ਕੋਈ ਗੁਰੇਜ਼ ਨਹੀਂ। ਜਦੋਂ ਚੰਨੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ, ਪਹਿਲਾਂ ਦੋ ਹਜ਼ਾਰ ਇੱਕੀ 'ਚ ਸੀਐਮ ਬਣਾਇਆ ਗਿਆ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਤੇ ਚੰਨੀ ਦੇ ਵਿੱਚ ਉਹ ਇੱਕ ਨੂੰ ਚੁਣਨਾ ਸੀ ਤੇ ਰਾਹੁਲ ਗਾਂਧੀ ਨੇ ਆ ਕੇ ਚੰਨੀ ਦੀ ਬਾਂਹ ਖੜੀ ਕਰ ਦਿੱਤੀ ਕਿ ਸਾਡੇ ਸੀਐਮ ਦੇ ਕੈਂਡੀਡੇਟ ਚਰਨਜੀਤ ਸਿੰਘ ਚੰਨੀ ਨੇ। ਉਸ ਤੋਂ ਬਾਅਦ ਇਹ ਮੈਸੇਜ ਗਿਆ ਜਾਂ ਫਿਰ ਇੱਕ ਇੱਕ ਤੁਸੀਂ ਕਹੋ ਕਿ ਚਰਚਾ ਛਿੜ ਪਈ ਕਿ ਪਿੰਡ ਦੇ ਅੰਦਰ ਦਲਿਤ ਭਾਈਚਾਰੇ ਦੇ ਲੋਕ ਅਲੱਗ ਤਰੀਕੇ ਨਾਲ ਰਿਐਕਟ ਕਰ ਰਹੇ ਨੇ, ਜੱਟ ਸਿੱਖ ਅਲੱਗ ਤਰੀਕੇ ਨਾਲ ਰਿਐਕਟ ਕਰ ਰਹੇ ਨੇ, ਤਾਂ ਉੱਥੇ ਬਿਲਕੁਲ ਇਕਜੁੱਟਤਾ ਨਜ਼ਰ ਨਹੀਂ ਆਈ। ਮੈਂ ਫੇਰ ਕਹਿ ਰਿਹਾ ਕਿ ਖੁੱਲ੍ਹ ਕੇ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਇਸ ਦੇ ਕੋਈ ਅੰਕੜੇ ਜਾਂ ਕੋਈ ਬਿਆਨ ਨਹੀਂ ਨੇ, ਪਰ ਸਾਡੇ ਕੋਲ ਰਿਪੋਰਟਸ ਪਹੁੰਚਦੀਆਂ ਰਹੀਆਂ ਤੇ ਇਹ ਮੰਨਿਆ ਗਿਆ ਕਿ Congress ਨੂੰ ਇਹ ਵਾਲਾ ਜਿਹੜਾ ਦਾਅ ਖੇਡਣਾ ਵੀ ਕੋਈ ਬਹੁਤਾ ਮੁਫੀਦ ਨਹੀਂ ਹੋਇਆ, ਡੈਮੇਜ ਕਰ ਗਿਆ ਕਿ ਤੁਸੀਂ ਜਿਹੜਾ ਚੰਨੀ ਨੂੰ ਚਿਹਰਾ ਬਣਾਇਆ ਸੀ। ਹੁਣ ਉਹ Congress ਹਾਈਕਮਾਨ ਤੱਕ ਵੀ ਪਹੁੰਚੀ ਹੋਏਗੀ, ਜਿਹੜੀ ਗੱਲ ਮੇਰੇ ਤੱਕ ਪਹੁੰਚ ਗਈ, ਤੁਹਾਡੇ ਤੱਕ ਪਹੁੰਚ ਗਈ, ਮੈਂ ਹੁਣ ਆਪਣੇ ਦਰਸ਼ਕਾਂ ਨੂੰ ਦੱਸ ਰਿਹਾ। ਬਹੁਤ ਸਾਰੇ ਲੋਕਾਂ ਨੇ ਵੀ ਫੀਲ ਕੀਤੀ ਹੋਏਗੀ, ਜਿਹੜੇ ਇਸ ਸਮੇਂ ਕਿਸੇ ਪਿੰਡ 'ਚ ਬੈਠ ਕੇ ਮੈਨੂੰ ਸੁਣ ਰਹੇ ਹੋਣਗੇ, ਉਹਨਾਂ ਨੇ ਵੀ ਉੱਥੇ ਫੀਲ ਕੀਤੀ ਹੋਏਗੀ। ਤਾਂ ਇਹ ਗੱਲ ਹਾਈਕਮਾਨ ਦੇ ਕੋਲ ਵੀ ਪਹੁੰਚ ਗਈ। ਬਸ ਫਰਕ ਇੰਨਾ ਰਹਿ ਗਿਆ ਕਿ bhupesh bhagel ਨੇ ਓਪਨਲੀ ਉਹ ਗੱਲ ਕਹਿ ਦਿੱਤੀ। bhupesh bhagel ਨੇ ਨਾਮ ਨਹੀਂ ਲਿਆ, ਪਰ ਇਸ਼ਾਰਾ ਬਿਲਕੁਲ ਕਲੀਅਰਲੀ ਉਹੀ ਸੀ। ਹਾਂ, ਹੋ ਸਕਦਾ ਕਿ bhupesh bhagel ਆ ਕੇ ਦੁਬਾਰਾ ਕਹਿ ਦੇਣ ਕਿ ਨਹੀਂ, ਮੈਂ ਤਾਂ ਬਿਲਕੁਲ ਚਰਨਜੀਤ ਸਿੰਘ ਚੰਨੀ ਵਾਲਾ ਜ਼ਿਕਰ ਨਹੀਂ ਕੀਤਾ, ਕਿ ਮੈਂ ਗਲਤੀ ਕੋਈ ਹੋਰ ਕਹਿ ਰਿਹਾ ਸੀ। ਪਰ ਲੋਕਾਂ ਨੇ ਦੇਖੋ, ਲੋਕ ਬਹੁਤ ਸਿਆਣੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਕੌਣ ਕਿੱਥੇ ਕਿਹੜੀ ਟੋਨ ਦੇ ਵਿੱਚ ਕਿਵੇਂ ਕਿਹਨੂੰ ਬੋਲਣਾ ਚਾਹ ਰਿਹਾ, ਸਭ ਸਮਝ ਜਾਂਦੇ ਨੇ। ਤਾਂ ਉਹੀ ਕੁਝ ਹੁੰਦਾ ਨਜ਼ਰ ਆਇਆ।
ਹੂੰ
ਪਰ ਚੰਨੀ ਦੀ ਸਟੇਟਮੈਂਟ, ਸਟੇਜ ਤੋਂ ਆਈ ਵੀਡੀਓ, ਇਹ ਅਜਿਹਾ ਡੈਮੇਜ ਹੈ Congress ਦੇ ਅੰਦਰ। ਤੁਸੀਂ ਕਹੋ ਕਿ ਬਹੁਤ ਕਲੇਸ਼ ਆਪਾਂ ਪਿਛਲੇ ਟਾਈਮ ਦੇ ਵਿੱਚ ਦੇਖੇ ਨੇ, ਪਰ ਜਿਸ ਸੂਬੇ ਦੇ ਵਿੱਚ ਦੇਸ਼ ਦਾ ਸਭ ਤੋਂ ਵੱਧ ਦਲਿਤ ਭਾਈਚਾਰਾ ਰਹਿੰਦਾ ਹੋਵੇ, ਉਸ ਸੂਬੇ ਦੇ ਵਿੱਚ ਦਲਿਤ ਭਾਈਚਾਰੇ ਨੂੰ ਲੈ ਕੇ ਦਿੱਤੀ ਗਈ ਸਟੇਟਮੈਂਟ ਜਾਂ ਫਿਰ ਟਿੱਪਣੀ, ਜਾਂ ਮੈਂ ਕਹਾਂ ਕਿ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਨੂੰ ਲੈ ਕੇ ਉਹਨਾਂ ਦੇ ਹੀ ਆਗੂ ਨੇ ਚੁੱਕਿਆ ਇੱਕ ਸਵਾਲ, ਇਹ ਕਿਸ ਤਰੀਕੇ ਨਾਲ Congress ਇਸ ਡੈਮੇਜ ਨੂੰ ਕੰਟਰੋਲ ਕਰੇਗੀ ਅਜੇ ਨਹੀਂ ਪਤਾ।
ਹੂੰ
ਪਰ ਹਾਂ, Congress ਕੋਲ ਬਸ ਇੱਕੋ ਪੁਆਇੰਟ ਹੈ ਜਿਹੜਾ ਉਹਨਾਂ ਦੇ ਫੇਵਰ ਦੇ ਵਿੱਚ ਜਾਂਦਾ ਹੈ ਕਿ ਅਜੇ ਕਰੀਬ ਕਰੀਬ ਬਾਰਾਂ ਮਹੀਨੇ ਹੋਰ ਪਏ ਨੇ ਇਲੈਕਸ਼ਨ ਦੇ ਵਿੱਚ, ਕਿ ਹਜੇ ਪੂਰਾ ਸਾਲ ਪਿਆ ਹੈ, ਹਜੇ ਫਰਵਰੀ ਆਉਣੀ ਹੈ, ਜਨਵਰੀ ਅੱਧੇ ਖਤਮ ਹੋਇਆ, ਯਾਨੀ ਟਾਈਮ ਹੈਗਾ ਕਿ ਕਿਵੇਂ ਦਲਿਤ ਭਾਈਚਾਰੇ ਨੂੰ ਅੱਗੇ ਲੈ ਕੇ ਆਉਂਦੇ ਨੇ ਜਾਂ ਉਹਨਾਂ ਦੇ ਨਾਲ ਕਿਵੇਂ ਗੱਲ ਕਰਦੇ ਨੇ।
ਹੂੰ ਹੂੰ
ਜੇਕਰ ਹੁਣ ਤੁਸੀਂ ਅੱਗੇ ਲੈ ਕੇ ਆਉਂਦੇ ਨੇ ਤਾਂ ਜੱਟ ਸਿੱਖ ਭਾਈਚਾਰਾ ਵੀ ਨਾਰਾਜ਼ ਹੋ ਸਕਦਾ ਏ।
ਹੂੰ।
ਤਾਂ ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ। ਤਾਂ ਕੁੱਲ ਮਿਲਾ ਕੇ ਸਿਆਸਤ ਦਾ ਇੱਕ ਨਵਾਂ ਚੈਪਟਰ, Congress ਦੇ ਕਲੇਸ਼ ਦੇ ਅੰਦਰ ਇੱਕ ਹੋਰ ਨਵਾਂ ਚੈਪਟਰ ਸ਼ੁਰੂ ਹੋ ਗਿਆ। ਇਹ ਸਭ ਤੋਂ ਵੱਡਾ ਚੈਪਟਰ ਹੈ, ਸਭ ਤੋਂ ਡੇਂਜਰਸ ਚੈਪਟਰ।